ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਸਮੇਂ ਤੋਂ ਦਿੱਲੀ ਦੇ ਲਾਲ ਕਿਲੇ ਦੇ ਮੈਦਾਨ ਵਿੱਚ ਹਰ ਸਾਲ ਫਤਿਹ ਮਾਰਚ ਨਗਰ ਕੀਰਤਨ ਤੇ ਸਮਾਗਮ ਕਰਵਾਉਂਦੀ ਆ ਰਹੀ ਹੈ। ਇਸ ਵਾਰ ਦਿੱਲੀ ਦੇ ਸੁਭਾਸ਼ ਨਗਰ ਦੀ ਇੱਕ ਪਾਰਕ ਵਿੱਚ 10 ਮਾਰਚ ਨੂੰ ਵੱਡੇ ਪੱਧਰ ਤੇ ਮਹਾਨ ਕੀਰਤਨ ਦਰਬਾਰ ਸ਼ਾਮ ਨੂੰ ਕਰਵਾਇਆ ਜਾਵੇਗਾ। ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਤਿੰਨ ਇਤਿਹਾਸਕ ਯੋਧਿਆਂ ਦੇ ਇੱਕ ਪਾਰਕ 'ਚ ਲੱਗੇ ਬੁੱਤ ਦੇਖਦੇ ਹੋਏ ਕਿਹਾ ਕਿ ਇਹ ਬਾਬਾ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ। ਜਦੋਂ ਲੋਕ ਇਹ ਬੁੱਤ ਦੇਖਣ ਆਉਣਗੇ ਤਾਂ ਇਹ ਇੱਕ ਯਾਦਗਾਰੀ ਪਲ ਹੋਏਗਾ। ਇਸ ਮੌਕੇ ਤੇ ਕੁਲਵੰਤ ਸਿੰਘ ਬਾਠ, ਚਮਨ ਸਿੰਘ ਖਾਲਸਾ, ਸਤਨਾਮ ਸਿੰਘ ਅਤੇ ਹੋਰ ਅਹਿਮ ਸ਼ਖਸੀਅਤਾਂ ਹਾਜ਼ਰ ਸਨ।
ਇਹ 10 ਤਰੀਕ ਨੂੰ ਸ਼ਾਮ ਦਾ ਪ੍ਰੋਗਰਾਮ ਰੱਖਿਆ ਹੈ, ਜਿਹੜਾ ਦਿੱਲੀ ਅਸੀਂ ਫਤਿਹ ਦਿਵਸ ਲਾਲ ਕਿਲੇ ਮਨਾਉਂਦੇ ਸੀ, ਕਿਉਂਕਿ ਕਮੇਟੀ ਜਿਹੜੀ ਸੀਗੀ ਉਸ ਦੀ ਨਵੀਂ ਕਮੇਟੀ ਬਣ ਨਹੀਂ ਸਕੀ, ਇਸ ਕਰਕੇ ਉਹਨੂੰ ਪੋਸਟਪੋਨ ਕਰਨਾ ਪਿਆ ਸੀ। ਉਹਦੀ ਜਗ੍ਹਾ ਤੇ ਅਸੀਂ ਇੱਥੇ ਸਮਾਗਮ ਕਰਾਂਗੇ। 10 ਤਰੀਕ ਸ਼ਾਮ ਨੂੰ ਇੱਥੇ ਪ੍ਰੋਗਰਾਮ ਹੋਣਗੇ। ਇਹ ਉਹ ਸਥਾਨ ਆ ਜਿੱਥੋਂ ਲੱਖਾਂ ਲੋਕ ਔਰ ਉੱਤੋਂ ਮੈਟਰੋ ਰੋਜ਼ ਨਿਕਲਦੀ ਆ। ਤਕਰੀਬਨ ਤਕਰੀਬਨ ਰੋਜ਼ ਇਸ ਰੋਡ ਤੋਂ 10 ਲੱਖ ਲੋਕ ਨਿਕਲਦੇ ਨੇ ਔਰ ਮੈਟਰੋ ਤੋਂ 10 12 ਲੱਖ 15 ਲੱਖ ਲੋਕ ਵੱਖਰੇ ਨਿਕਲਦੇ ਨੇ। ਦਵਾਰਕਾ ਤੱਕ ਇਹ ਰਸਤਾ ਹੈ। ਔਰ ਪੂਰੇ ਦੇਸ਼ ਦੇ ਅੰਦਰ ਪਹਿਲੀ ਵਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਬਘੇਲ ਸਿੰਘ ਜੀ, ਉਹਨਾਂ ਦੀ ਇਹ ਸਥਾਪਨਾ ਹੈ। ਉਹਨਾਂ ਦੀ ਯਾਦ ਦੇ ਅੰਦਰ ਇਹ ਯਾਦਗਾਰੀ ਪਾਰਕ, ਦਿੱਲੀ ਫਤਿਹ ਯਾਦਗਾਰੀ ਪਾਰਕ ਅਸੀਂ ਸਥਾਪਿਤ ਕੀਤਾ ਹੈ। ਇਹ ਉਹਨਾਂ ਦੀ ਯਾਦਗਾਰ ਇੱਥੇ ਬਣਾਈ ਹੈ, ਜਿੱਥੇ ਉਹਨਾਂ ਦੇ ਤਿੰਨ ਬੁੱਤ ਲੱਗੇ ਨੇ। ਇਹ ਦਿੱਲੀ ਨੂੰ ਔਰ ਦੇਸ਼ ਨੂੰ ਸੁਨੇਹਾ ਦਿੰਦੇ ਨੇ ਕਿ ਇਹ ਉਹ ਦਿੱਲੀ ਆ ਜਿਸ ਨੂੰ ਖਾਲਸੇ ਨੇ ਸਭ ਤੋਂ ਪਹਿਲਾਂ 1783 ਅੰਦਰ ਫਤਿਹ ਕੀਤਾ ਸੀ, ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਝੁਲਾਇਆ ਸੀ। ਉਹਨਾਂ ਦੀ ਯਾਦ ਦੇ ਅੰਦਰ ਇਹ ਬੁੱਤ ਜਿਹੜੇ ਨੇ ਸਦੀਵ ਕਾਲ ਵਾਸਤੇ ਅੱਜ ਇੱਥੇ ਲੱਗੇ ਨੇ ਔਰ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹ ਪ੍ਰੇਰਨਾ ਸਰੋਤ ਨੇ। ਦੇਸ਼ ਭੁੱਲ ਗਿਆ ਇਹਨਾਂ ਨੂੰ, ਦੇਸ਼ ਦੇ ਲੋਕ ਭੁੱਲ ਗਏ ਇਹਨਾਂ ਨੂੰ, ਹੋਰ ਤੇ ਹੋਰ ਸੱਚੀ ਗੱਲ ਤੇ ਹੈ ਕਿ ਸਿੱਖ ਵੀ ਭੁੱਲ ਗਏ ਇਹਨਾਂ ਨੂੰ। ਦਿੱਲੀ ਦੀ 30 ਹਜ਼ਾਰੀ ਇਹਨਾਂ ਦੇ ਨਾਮ ਤੇ, ਮੋਰੀ ਗੇਟ ਇਹਨਾਂ ਦੇ ਨਾਮ ਤੇ, ਦਿੱਲੀ ਦਾ ਮਠਿਆਈ ਪੁਲ ਇਹਨਾਂ ਦੇ ਨਾਮ ਤੇ, ਦਿੱਲੀ ਦਾ ਲਾਲ ਕਿਲੇ ਤੇ ਜਿਹੜੇ ਸਭ ਤੋਂ ਪਹਿਲਾਂ ਆ ਕੇ ਜਿਹਨਾਂ ਦਿੱਲੀ ਨੂੰ ਫਤਿਹ ਕੀਤਾ, ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਸਲੂਟ ਲੈਣ ਲੱਗਿਆ ਫਖਰ ਮਹਿਸੂਸ ਕਰਦਾ ਹੋਵੇ, ਉਸ ਤੇ ਸਿੱਖਾਂ ਦਾ ਕਬਜ਼ਾ ਸੀ। ਇਹਨਾਂ ਨੂੰ ਭੁੱਲ ਗਏ ਸੀ। ਸੋ ਮੈਂ ਸਮਝਦਾ ਕਿ ਸਾਡੀ ਕੌਮ ਵਾਸਤੇ, ਪੂਰੇ ਦੇਸ਼ ਵਾਸਤੇ, ਪੂਰੀ ਦੁਨੀਆ ਵਾਸਤੇ, ਸਾਡੇ ਸਾਰਿਆਂ ਵਾਸਤੇ ਇਹ ਜਿੱਥੇ ਪ੍ਰੇਰਨਾ ਦੇ ਸਰੋਤ ਨੇ ਔਰ ਫਖਰ ਆ ਸਾਨੂੰ ਇਹਨਾਂ ਦੇ ਉੱਤੇ, ਅੱਜ ਉਹਨਾਂ ਦੀ ਯਾਦਗਾਰ ਜਿਹੜੀ ਇੱਥੇ ਸਥਾਪਿਤ ਕੀਤੀ ਆ, 10 ਤਰੀਕ ਨੂੰ ਸ਼ਾਮ ਨੂੰ ਇਸ ਨੂੰ ਸੰਗਤ ਦੇ ਸਾਹਮਣੇ ਖੋਲ੍ਹਿਆ ਜਾਊਗਾ। ਇੱਥੇ ਸੈਲਫੀ ਪੁਆਇੰਟ ਬਣਾਇਆ ਜਾਏਗਾ ਤਾਂ ਕਿ ਸਾਡੇ ਨੌਜਵਾਨ ਪੀੜ੍ਹੀ ਆਵੇ, ਫੋਟੋ ਖਿਚਾਵੇ ਤਿੰਨਾਂ ਜਰਨੈਲਾਂ ਦੇ ਨਾਲ। ਇਹਨਾਂ ਦਾ ਇਤਿਹਾਸ ਇੱਥੇ ਅਰਜਿਤ ਕੀਤਾ ਜਾਏਗਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਦੇ ਵਾਸਤੇ ਇੱਥੇ ਮਿਊਜ਼ੀਅਮ ਬਣਾਉਣ ਦਾ ਵੀ ਅਸੀਂ ਆਪਣਾ ਸਰਕਾਰ ਨਾਲ ਗੱਲਬਾਤ ਕਰ ਰਹੇ ਹਾਂ। ਇਹ 2 ਏਕੜ ਜਗ੍ਹਾ ਜਿਹੜੀ ਅਸੀਂ ਡੀਡੀਏ ਤੋਂ ਅਲਾਟ ਕਰਾਈ ਆ ਔਰ ਉਹਦੇ ਵਾਸਤੇ ਇਹਦੇ ਅੰਦਰ ਯਾਦਗਾਰ ਬਣਾਈ। ਮੈਂ ਇਹ ਦੱਸ ਸਕਦਾ ਕਿ ਦੇਸ਼ ਦੇ ਅੰਦਰ ਪਹਿਲੀ ਵਾਰ ਹੋਇਆ ਹੈ ਔਰ ਦਿੱਲੀ ਦੇ ਇਤਿਹਾਸ ਅੰਦਰ ਵੀ ਜਦੋਂ ਦਿੱਲੀ ਸਰਕਾਰ ਵੀ ਕਰਨ 'ਚ ਨਾਕਾਮ ਰਹੀ, ਸਭ ਕੋਰਟਾਂ ਕਚਹਿਰੀਆਂ ਦੇ ਬਾਵਜੂਦ ਇਹ ਪ੍ਰਮਾਤਮਾ ਦੀ ਰਹਿਮਤ ਔਰ ਬਖਸ਼ਿਸ਼ ਆ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਉੱਤੇ ਇਤਿਹਾਸ ਕਾਇਮ ਕਰਤਾ। ਇਹ ਪਹਿਲੀ ਵਾਰ ਦਿੱਲੀ ਦੇ ਅੰਦਰ ਇਸ ਤਰ੍ਹਾਂ ਬੁੱਤ ਲਾ ਕੇ ਦਿਖਾਏ ਅਸੀਂ।